ਦੇਖੋ, ਇਹ ਹਜੂਮ ਜਿਹੜਾ ਜਿੱਧਰ ਯੰਗ ਬੁਆਏ ਹੋ ਜਾਂਦੇ ਆ, ਇਹ ਮੁੰਡਿਆਂ ਦੇ ਭਵਿੱਖ ਲਈ ਇਹਨਾਂ ਨੂੰ ਪਤਾ ਵਾ ਵੀ ਪਿਛਲੇ ਪੰਦਰਾਂ ਸਾਲਾਂ ਤੋਂ ਸਾਡੇ ਭਵਿੱਖ ਲਈ ਕਿਸੇ ਨੇ ਸੋਚਿਆ ਨਹੀਂਗਾ। ਬੜੇ ਬੜੇ ਐਮਪੀ ਆਏ ਆ ਇੱਥੇ ਔਰ ਜਾ ਕੇ ਅੱਜ ਕਮਲ ਦੇ ਫੁੱਲਾਂ ਦੇ ਵਿੱਚ ਬਹਿ ਗਏ। ਉਹਨਾਂ ਨੂੰ ਜਵਾਬ ਦੇਣ ਲਈ ਅੱਜ ਇਹ ਯੂਥ ਇਕੱਠਾ ਹੋਇਆ। ਸਰਦਾਰ ਕੁਲਵੰਤ ਸਿੰਘ ਸਿੱਧੂ ਦੀ ਆਤਮਨਗਰ ਦੇ ਵਿੱਚ ਅਗਵਾਈ ਦੇ ਵਿੱਚ ਅੱਜ ਇਹ ਬੜਾ ਵੱਡਾ ਰੋਡ ਸ਼ੋਅ ਹੋਣ ਜਾ ਰਿਹਾ।
ਬਾਕੀ ਉਮੀਦਵਾਰ ਨਹੀਂ ਮਿਲ ਰਹੇ ਪਾਰਟੀਆਂ ਨੂੰ, ਕੀ ਕਹਿਣਾ ਚਾਹੋਗੇ? ਬਾਕੀ ਪਾਰਟੀ ਉਮੀਦਵਾਰ ਨੇ ਮਿਲ ਲਗਾਤਾਰ ਮੀਟਿੰਗ ਕਰ ਰਹੇ, ਲੇਕਿਨ ਫਾਈਨਲ ਨਹੀਂ ਹੋ ਪਾ ਰਹੇ ਉਮੀਦਵਾਰ ਉਹਨਾਂ ਦੇ।
ਦੇਖੋ, ਗੱਲ ਸੁਣੋ, ਫਾਈਨਲ ਤਾਂ ਹੁੰਦਾ ਹੁੰਦਾ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਮੀਨ ਜਿਹੜੀ ਆ ਉਹ ਖਿਸਕ ਚੁੱਕੀ ਆ, ਹੁਣ ਲੋਕਾਂ ਨੇ ਪਸੰਦ ਨਹੀਂ ਕਰਨਾ। ਉਹ ਤਾਂ ਟਿਕਟਾਂ ਸੁੱਟਦੇ ਫਿਰਦੇ ਆ, ਲੋਕ ਲੈ ਨਹੀਂ ਰਹੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਦੇਖੋ, ਮੁਕਾਬਲਾ ਯੂਥ ਨੇ ਕਰਨਾ।
ਸਰ, ਅੱਜ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ?
ਇਹ ਸਾਰੇ ਸਾਰੀਆਂ ਕੌਂਸਟੀਚੁਐਂਸੀਆਂ ਚੋਂ ਕੱਢੀ ਜਾ।
ਚਾਹੋਗੇ?
ਅੱਜ ਪੱਪੀ ਜੀ ਦੇ ਆਗਮਨ ਤੇ, ਕਿਉਂਕਿ ਮੇਰੇ ਹਲਕੇ 'ਚ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰੀ ਆਏ ਨੇ, ਉਹਨਾਂ ਦੇ ਸਵਾਗਤ ਵਜੋਂ ਇੱਕ ਮੋਟਰਸਾਈਕਲ ਰੈਲੀ ਰੱਖੀ ਗਈ ਹੈ। ਤੇ ਸਿਖਰ ਦੁਪਹਿਰਾ ਤੁਸੀਂ ਦੇਖ ਲਓ ਵੀ ਵਰਕਰਾਂ ਵਿੱਚ ਇੰਨਾ ਵੱਡਾ ਉਤਸ਼ਾਹ ਹੈ ਕਿ ਜਿਹੜਾ ਠਾਠਾਂ ਮਾਰਦਾ ਇਕੱਠ ਪੱਪੀ ਜੀ ਪਲਕਾਂ ਵਿਛਾ ਕੇ ਵੇਟ ਕਰ ਰਿਹਾ ਤੇ ਕੋਈ ਸਮੇਂ ਨੂੰ ਸਾਡੇ ਅੱਜ ਪਹੁੰਚ ਗਏ।
ਲੋਕ ਉੱਪਰ ਕਰ ਥੋੜੇ। ਸਿੱਧੂ ਸਾਹਿਬ, ਇਹ ਜਿਹੜੀ ਰੈਲੀ ਨਿਕਲ ਰਹੀ ਹੈ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਏਟੀਏ ਰੋਡ ਜਾ ਕੇ ਹਰਕ੍ਰਿਸ਼ਨ ਸਕੂਲ ਦੇ ਉੱਪਰ ਦੀ ਹੋ ਕੇ ਕੁਆਲਿਟੀ ਚੌਂਕ ਤੇ ਡਾਬਾ ਰੋਡ ਹੋ ਕੇ ਬਾਜਵਾ ਧਰਮ ਕੰਡੇ ਦੇ ਕੋਲ ਦੀ ਹੋ ਕੇ ਮੇਰੇ ਦਫ਼ਤਰ ਜਾ ਕੇ ਸਮਾਪਤੀ ਕੀਤੀ ਜਾਊ।
ਸਰ, ਸਾਰੀ ਪਾਰਟੀਆਂ ਭੱਬਾ ਭਾਰ ਹੋਈਆਂ, ਦੇਖਿਆ ਜਾਵੇ ਬਹੁਤ ਵੱਡਾ ਇਕੱਠ ਕੀਤਾ ਗਿਆ, ਪਰ ਕਿੰਨਾ ਇਕੱਠ ਦੱਸਿਆ ਜਾ ਰਿਹਾ ਹੈ?
ਨਹੀਂ, ਮੈਂ ਤਾਂ ਗਿਣਤੀ ਕਰ ਨਹੀਂ ਸਕਦਾ, ਕਿੱਥੋਂ ਹੁੰਦੀ ਹੈ ਕਰ ਲੈ ਜਾ ਕੇ।
ਕੀ ਕੀ ਲੱਗਦਾ ਵੀ ਲੋਕ ਸਭਾ ਦੀ ਜਿਹੜੀ ਲੁਧਿਆਣੇ ਦੀ ਸੀਟ ਹੈ, ਕੀ ਕਿਹਦੇ ਨਾਲ ਮੁਕਾਬਲਾ ਸਮਝਦੇ ਹੋ?
ਲੱਗਦਾ ਨਹੀਂਗਾ, ਇੱਕ ਸੌ ਇੱਕ ਪਰਸੈਂਟ ਸੀਟ ਪੱਪੀ ਪਰਾਸ਼ਰ ਜੀ ਜਿੱਤ ਗਏ। ਇਹਦੇ ਨਾਲ ਜਿੱਥੇ ਸਰ ਭਗਵੰਤ ਸਿੰਘ ਮਾਨ ਜੀ ਦੇ ਹੱਥ ਮਜ਼ਬੂਤ ਹੋਣੇ ਨੇ, ਉੱਥੇ ਕੇਜਰੀਵਾਲ ਸਾਹਿਬ ਦਾ ਜਿਨ੍ਹਾਂ ਨੂੰ ਬਿਨਾਂ ਕਿਸੇ ਕੇਸ ਤੋਂ ਝੂਠੇ ਮੁਕੱਦਮੇ ਜੇਲ੍ਹ 'ਚ ਡੱਕਿਆ ਗਿਆ, ਉਹਨਾਂ ਦੀ ਜਿਹੜੀ ਆ ਲੌਕਅਪ ਦਾ ਦਰਵਾਜ਼ਾ ਵੀ ਇਸ ਚੋਣ ਨੇ ਖੋਲ੍ਹ ਦਿੱਤਾ।
ਪੁੱਛ ਲੈ ਸੋਨੂੰ ਇੱਕ ਅੱਧਾ ਤੂੰ।
ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਕਈ ਬਾਕੀ ਪਾਰਟੀਆਂ ਕੋ ਕੈਂਡੀਡੇਟ ਫਾਈਨਲ ਨਹੀਂ ਹੋ ਰਹੇ, ਕੀ ਕਹਿਣਾ ਚਾਹੋਗੇ?
ਯਾਰ ਬਿਲਕੁਲ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੀ ਕਾਂਗਰਸ ਪਾਰਟੀ ਜਿਹਨਾਂ ਸੱਤਰ ਸਾਲ ਦੇਸ਼ ਤੇ ਰਾਜ ਕਰਿਆ, ਲੁੱਟਿਆ ਤੇ ਕੁੱਟਿਆ, ਉਹਨਾਂ ਨੂੰ ਬੰਦਾ ਨਹੀਂ ਲੱਭਦਾ ਜੀ।
ਜੀ ਜੀ
ਕਦੇ ਕਿਸੇ ਨੂੰ ਕਹਿੰਦੇ ਤੂੰ ਆ ਜਾ, ਉਹ ਕੋਈ ਜਾ ਕੇ ਕਹਿੰਦਾ ਮੈਨੂੰ ਲੈ ਲਓ, ਉਹ ਕਹਿੰਦੇ ਤੈਨੂੰ ਨਹੀਂ ਲੈਣਾ।
ਅਕਾਲੀ ਦਲ ਦਾ ਅਕਾਲੀ ਦਲ ਦਾ ਉਹਨੂੰ ਹੀ ਕੀਤਾ।
ਬੜੀ ਹਾਸੋਹੀਣੀ ਸਥਿਤੀ ਹੈ।
ਅਕਾਲੀ ਦਲ ਵੀ ਕਾਫੀ ਪਿਛੜਦੀ ਦਿਖ ਰਹੀ ਹੈ।
ਬਿਲਕੁਲ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਦਾ ਜੀ। ਅੱਜ ਦੇ ਰੋਡ ਸ਼ੋਅ ਤੋਂ ਬਾਅਦ ਤਾਂ ਮੈਂ ਕਹਿੰਦਾ ਜਮੇ ਹੀ ਸੌਂ ਜਾਣਾ।
ਦੇਖਿਓ ਜੀ ਇਹਦਾ। ਠੀਕ ਹੈ।
ਓਕੇ।
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖੋ, ਅੱਜ ਸਾਡੇ ਪੱਪੀ ਪਰਾਸ਼ਰ ਜੀ, ਸਾਡੇ ਕੈਂਡੀਡੇਟ ਜੀ ਦੇ ਹੱਕ ਦੇ ਵਿੱਚ ਇੱਕ ਐਮਐਲਏ ਸਾਹਿਬ ਵੱਲੋਂ ਰੈਲੀ ਕੱਢੀ ਗਈ ਹੈ। ਦੇਖੋ ਕਿੰਨਾ ਇੱਕ ਇਕੱਠ ਤੁਸੀਂ ਦੇਖ ਰਹੇ ਹੋ, ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਜੀ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਅਸੀਂ ਸੀਟ ਲੁਧਿਆਣੇ ਦੀ ਜਿੱਤ ਚੁੱਕੇ ਹਾਂ ਜੀ, ਬਸ ਐਲਾਨ ਹੋਣਾ ਬਾਕੀ ਹੈ ਜੀ, ਕਿਉਂਕਿ ਇੰਨਾ ਇਕੱਠ, ਇੰਨਾ ਉਤਸ਼ਾਹ ਮੈਂ ਕਿਸੇ ਇੰਨੀ ਹੋਰ ਰੈਲੀਆਂ 'ਚ ਕਦੀ ਨਹੀਂ ਦੇਖਿਆ ਜੀ।
ਕਿਹੜੀ ਕਿਹੜੇ ਹਲਕੇ ਤੋਂ ਨਿਕਲ ਰਹੀ ਹੈ ਰੈਲੀ?
ਇਹ ਦੇਖੋ ਜੀ, ਅੱਜ ਸਾਡੇ ਐਮਐਲਏ ਸਾਹਿਬ ਹਲਕਾ ਆਤਮ ਨਗਰ ਦੇ ਵਿੱਚੋਂ ਜੀ ਉਹਨਾਂ ਦੀ ਸਾਰੀ ਟੀਮ ਵੱਲੋਂ ਇੱਕ ਰੈਲੀ ਕੱਢੀ ਗਈ ਹੈ ਜੀ। ਇਸ ਇਹ ਕਹਿ ਲਓ ਵੀ ਇਹ ਵੀ ਮੈਂ ਤਾਂ ਇਹ ਕਹੂੰਗਾ ਵੀ ਇੰਨਾ ਪਿਆਰ, ਇੰਨਾ ਉਤਸ਼ਾਹ ਮੈਂ ਅੱਜ ਤੱਕ ਕਿਸੇ 'ਚ ਨਹੀਂ ਦੇਖਿਆ ਜਿੰਨਾ ਪਿਆਰ ਸਾਡੇ ਐਮਐਲਏ ਸਾਹਿਬ ਨਾਲ ਵਲੰਟੀਅਰ ਸਾਹਿਬ ਕਰਦੇ ਨੇ ਜੀ।
ਬੋਲੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਹਲਕਾ ਆਤਮਨਗਰ ਦੇ ਵਿੱਚ ਬਹੁਤ ਹੀ ਵੱਡੀ ਯੂਥ ਰੈਲੀ ਕੱਢੀ ਜਾ ਰਹੀ ਹੈ, ਰੋਡ ਸ਼ੋਅ। ਇੱਥੇ ਸ- ਸੈਂਕੜੇ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਸਾਈਕਲਾਂ ਦੇ ਉੱਪਰ ਨੌਜਵਾਨ ਸਾਹਿਬ ਕੁਲਵੰਤ ਸਿੰਘ ਸਿੱਧੂ ਐਮਐਲਏ ਜੀ ਦੀ ਅਗਵਾਈ ਦੇ ਹੇਠ ਇੱਥੇ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਹੜਾ ਕਿ ਸਾਡੇ ਇੱਥੋਂ ਦੇ ਲੋਕ ਸਭਾ ਦੇ ਉਮੀਦਵਾਰ ਪੱਪੀ ਪਰਾਸ਼ਰ ਜੀ ਦੇ ਹੱਕ ਦੇ ਵਿੱਚ ਇਹ ਜਿਹੜਾ ਰੋਡ ਸ਼ੋਅ ਹੈਗਾ ਭਾਰੀ ਗਿਣਤੀ ਵਿੱਚ ਕੱਢਿਆ ਜਾ ਰਿਹਾ ਹੈ।